ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਹ ਆਪਾਂ ਚੈਨਲ ਨਾ ਨਵਾਂ ਬਣਾਇਆ ਹੈ, ਕਿਉਂਕਿ ਪਹਿਲਾਂ ਤੁਹਾਨੂੰ ਪਤਾ ਹੀ ਹੈ ਵੀ ਆਪਣਾ 2 ਲੱਖ ਸਬਸਕ੍ਰਾਈਬਰ ਵਾਲਾ ਚੈਨਲ ਬੰਦ ਹੋ ਗਿਆ ਸੀ ਤੇ ਹੁਣ ਆਪਣਾ ਚੈਨਲ ਚੱਲਦਾ ਪੁੱਤ ਪੰਜਾਬ ਦੇ। ਪੰਜਾਬੀਓ, ਜਦੋਂ ਆਪਾਂ ਪੰਜਾਬ ਦੀ ਖਾਤਰ ਖੜ੍ਹਦੇ ਹਾਂ ਜਾਂ ਪੰਜਾਬ ਦੀ ਖਾਤਰ ਬੋਲਦੇ ਹਾਂ ਤਾਂ ਸਰਕਾਰਾਂ ਨੂੰ ਚੰਗਾ ਨਹੀਂ ਲੱਗਦਾ ਤੇ ਉਹ ਜਾਂ ਤਾਂ ਫਿਰ ਨੌਜਵਾਨਾਂ ਨੂੰ ਚੱਕ ਕੇ ਜੇਲ੍ਹ 'ਚ ਡੱਕ ਦਿੰਦੇ ਆ ਤੇ ਜਾਂ ਫਿਰ ਉਹਨਾਂ ਦੇ ਚੈਨਲ ਬੰਦ ਕਰ ਦਿੱਤੇ ਜਾਂਦੇ ਆ, ਉਹਨਾਂ ਦੀ ਆਵਾਜ਼ ਬੰਦ ਕਰ ਦਿੱਤੀ ਜਾਂਦੀ ਹੈ। ਇਸੇ ਕਰਕੇ ਇਸ ਵਾਰ ਆਪਾਂ ਦੋ ਚੈਨਲ ਬਣਾਏ ਆ। ਇੱਕ ਇਹ ਚੈਨਲ ਮੇਰੇ ਬੇਟੇ ਦੇ ਫੋਨ ਤੇ ਚੱਲਦਾ ਹੈ ਤੇ ਮੇਰੇ ਵਾਲਾ ਚੈਨਲ ਹੈ ਜਿਹੜਾ, ਉਹਦਾ ਨਾਂ ਹੈ ਪੁੱਤ ਪੰਜਾਬ ਦੇ। ਪਹਿਲਾਂ ਅੰਗਰੇਜ਼ੀ ਦੇ ਵਿੱਚ ਲਿਖਿਆ, ਫਿਰ ਪੰਜਾਬੀ ਦੇ ਵਿੱਚ ਲਿਖਿਆ। ਤੇ ਤੁਸੀਂ ਸਾਰਿਆਂ ਨੇ ਸਬਸਕ੍ਰਾਈਬ ਕਰਨਾ ਹੈ, ਕਿਉਂਕਿ ਪੰਜਾਬ ਦੀ ਖਾਤਰ ਖੜ੍ਹਨਾ ਅੱਜ ਆਪਣਾ ਫਰਜ਼ ਬਣਦਾ ਹੈ, ਤਾਂ ਜੋ ਆਪਣੇ ਪੁੱਤ ਪੋਤੇ ਵੀ ਆਖਿਆ ਕਰਨ ਵੀ ਸਾਡੇ ਪਿਓ ਵਰਗਿਆਂ ਨੇ ਵੀ ਪੰਜਾਬ ਦੀ ਖਾਤਰ ਮਾੜਾ ਮੋਟਾ ਕੁਛ ਕੀਤਾ। ਨਹੀਂ ਤਾਂ ਫਿਰ ਦਾਗ ਤਾਂ ਲੱਗਿਆ ਹੀ ਪਿਆ। ਸਾਡੇ ਪੁੱਤ ਪੋਤੇ ਇਹ ਆਖਿਆ ਕਰਨਗੇ ਵੀ ਸਾਡੇ ਪਿਓ ਦਾਦੇ ਵਰਗੇ ਤਾਂ ਨਸ਼ਾ ਕਰਕੇ ਮਰ ਗਏ ਸੀ। ਵੀਡੀਓ ਨੂੰ ਆਪਣੇ ਗਰੁੱਪਾਂ 'ਚ, ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰਿਓ। ਇੱਕ ਆਪਾਂ ਇਕੱਠੇ ਹੋ ਕੇ ਗਰੁੱਪ ਬਣਾਈਏ, ਜਿਹੜੇ ਪੰਜਾਬ ਦੇ ਨਾਲ ਖੜ੍ਹੀਏ, ਪੰਜਾਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੀਏ। ਜਿਸ ਕਿਸੇ ਤੇ ਵੀ ਵਧੀਕੀ ਹੁੰਦੀ ਆ ਜਾਂ ਕਿਸੇ ਨਾਲ ਧੱਕਾ ਹੁੰਦਾ, ਉੱਥੇ ਆਪਣਾ ਗਰੁੱਪ ਪਹਿਲਾਂ ਖੜ੍ਹਾ ਹੋਵੇ। ਜਿੱਥੇ ਕਿਸੇ ਨਾਲ ਕੋਈ ਧੱਕਾ ਹੁੰਦਾ, ਉੱਥੇ ਉਹਨਾਂ ਦੇ ਮੂਹਰੇ ਆਪਾਂ ਖੜ੍ਹੇ ਹੋਈਏ। ਆਪਣਾ ਫਰਜ਼ ਬਣਦਾ ਹੈ। ਸਾਰੇ ਜਣੇ ਆਪਣਾ ਆਪਣਾ ਫਰਜ਼ ਸਮਝ ਕੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬਹੁਤ ਜਲਦੀ ਆਪਾਂ ਇੱਕ ਟੀਮ ਤਿਆਰ ਕਰਨ ਲੱਗੇ ਹਾਂ ਪੂਰੇ ਪੰਜਾਬ ਦੇ ਵਿੱਚ। ਜਿੱਥੇ ਵੀ ਕਿਤੇ ਕੁਛ ਵੀ ਹੋਇਆ ਕਰੂਗਾ, ਉੱਥੇ ਆਪਣੇ ਨੌਜਵਾਨ ਪਹਿਲਾਂ ਖੜ੍ਹੇ ਹੋਇਆ ਕਰਨਗੇ। ਨਾ ਕਿਸੇ ਗਰੀਬ ਨਾਲ ਧੱਕਾ ਹੋਣ ਦੇਣਾ ਤੇ ਨਾ ਕਿਸੇ ਅਮੀਰ ਨਾਲ ਧੱਕਾ ਹੋਣ ਦੇਣਾ। ਜੇ ਤੁਸੀਂ ਮੇਰੇ ਨਾਲ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਜੋ ਫਿਰ ਦਿਓ ਸਾਥ, ਆਪਾਂ ਰਲ ਮਿਲ ਕੇ ਇੱਕ ਟੀਮ ਬਣਾਈਏ। ਟੀਮ ਵਰਕ ਇਹੋ ਜਿਹਾ ਹੋਵੇ ਵੀ ਜੇ ਕਿਸੇ ਆਪਣੇ ਭਰਾ ਤੇ ਮੁਸੀਬਤ ਪੈ ਜੇ, ਕੋਈ ਵੀ ਮੁਸੀਬਤ ਪੈ ਜੇ, ਤਾਂ ਆਪਾਂ ਉਹਦੇ ਨਾਲ ਖੜ੍ਹੇ ਹੋਈਏ ਮੋਢੇ ਨਾਲ ਮੋਢਾ ਲਾ ਕੇ। 4 ਰੁਪਈਆਂ ਦੀ ਲੋੜ ਪੈ ਜੇ ਆਪਣੇ ਕਿਸੇ ਯਾਰ ਦੋਸਤ ਨੂੰ ਤੇ ਆਪਾਂ ਸਾਰੇ ਇਕੱਠੇ ਹੋ ਕੇ ਉਹਦਾ ਸਾਥ ਦਈਏ। ਜਾਂ ਕਿਸੇ ਆਪਣੇ ਯਾਰ ਦੋਸਤ ਆਪਣਾ ਘਰੋਂ ਗਰੀਬ ਹੈ, ਉਹਦੀ ਧੀ ਭੈਣ ਦਾ ਵਿਆਹ ਹੈ, ਉਹਦਾ ਸਾਥ ਦਈਏ। ਸਾਰਿਆਂ ਨੇ ਇੱਕ ਇਹੋ ਜਿਹਾ ਗਰੁੱਪ ਬਣਾਉਣਾ ਹੈ ਜਿਹਦੇ ਵਿੱਚ ਸਾਰੇ ਅਣਖੀ ਤੇ ਯੋਧੇ ਹੋਣ, ਜਿਹੜੇ ਕਦੇ ਵੀ ਕਿਸੇ ਤੋਂ ਡਰ ਕੇ ਝੁਕਣ ਵਾਲੇ ਜਾਂ ਪਿੱਛੇ ਹਟਣ ਵਾਲੇ ਨਾ ਹੋਣ। ਗੌਰਮੈਂਟਾਂ ਬਹੁਤ ਕੁਝ ਕਰਦੀਆਂ ਹੁੰਦੀਆਂ। ਗੌਰਮੈਂਟਾਂ ਨੇ ਪਹਿਲਾਂ ਮੇਰਾ ਚੈਨਲ ਬੰਦ ਕਰਤਾ ਸੀ 2 ਲੱਖ ਸਬਸਕ੍ਰਾਈਬਰ ਵਾਲਾ, ਤੇ ਹੁਣ ਮੇਰੇ ਚੈਨਲ ਦਾ ਨਾਂ ਹੈ ਪੁੱਤ ਪੰਜਾਬ ਦੇ। ਪਹਿਲਾਂ ਅੰਗਰੇਜ਼ੀ 'ਚ ਲਿਖਿਆ ਜਾਂਦਾ, ਫਿਰ ਪੰਜਾਬੀ ਦੇ ਵਿੱਚ ਲਿਖਿਆ ਜਾਂਦਾ ਪੁੱਤ ਪੰਜਾਬ ਦੇ। ਉਹਦੇ